ਅੱਜ ਅਸੀਂ Sikkim ਤੋਂ ਜਾ ਰਹੇ ਹਾਂ ਘੁੰਮਣ Darjeeling. ਫਾਈਨਲੀ ਅਸੀਂ ਚੱਲ ਪਏ ਹਾਂ ਹੁਣ ਟੂਰਿਸਟ ਗੱਡੀ ਦੇ ਵਿੱਚ ਤੇ ਸਟੇਸ਼ਨ Darjeeling ਦਾ, ਇੱਥੇ ਟੋਏ ਟ੍ਰੇਨ ਚੱਲਦੀ ਆ। ਫਾਈਨਲੀ ਅਸੀਂ ਹੁਣ ਪਹੁੰਚੇ ਹਾਂ ਜੀ ਟੀ ਗਾਰਡਨ ਤੇ ਤੁਹਾਨੂੰ ਵਿਖਾਉਂਦੇ ਹਾਂ। ਮੈਂ ਵੀ ਪਹਿਲੀ ਵਾਰੀ ਵੇਖ ਰਿਹਾ ਕਿ ਟੀ ਗਾਰਡਨ। ਸਾਡੇ ਨਾਲ ਨਾਲ ਤੁਸੀਂ ਵੀ ਦੇਖ ਰਹੇ ਹੋ ਇਸ ਟਾਈਮ Darjeeling ਦੇ ਮਾਲ ਰੋਡ ਦੀ ਰੌਣਕ। ਸੋ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਾਤ ਨੂੰ ਕਿਹੋ ਜਿਹਾ ਲੱਗਦਾ ਡਲਹੌਜੀ ਦਾ ਮਾਲ ਰੋਡ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Welcome back again to our YouTube channel. ਅੱਜ ਅਸੀਂ ਹੈਗੇ ਹਾਂ Sikkim. ਤੁਹਾਨੂੰ ਪਤਾ ਜਿਵੇਂ ਤੁਸੀਂ ਸਾਡਾ ਪਿਛਲਾ ਵਲੌਗ ਵੇਖਿਆ, ਉਹ ਅੱਜ ਅਸੀਂ Sikkim ਤੋਂ ਜਾ ਰਹੇ ਹਾਂ ਘੁੰਮਣ Darjeeling. ਸੋ ਤੁਹਾਨੂੰ ਵੀ ਨਾਲ ਨਾਲ ਸਾਰੀ ਸੈਰ ਕਰਾਵਾਂਗੇ। ਮੈਂ ਵੀ ਫਸਟ ਟਾਈਮ ਚੱਲਾਂ। ਤੰਜਾ ਤੋਂ
मेरा सेकंड टाइम है। और ज़्यादातर ना लोगों को जब हम Sikkim बोलते हैं ना, Sikkim से ज़्यादा हर किसी को Darjeeling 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 बोलते हैं। तो आज हम वही जगह जा रहे हैं Darjeeling, एंड आप लोग को भी हम रास्ते में दिखाते हैं। ज़्यादातर लोगों को Darjeeling बहुत पसंद है और कोई Darjeeling की बातें करते हैं। तो आज आप भी हमारे साथ Darjeeling आए तो चलते हैं, तो आप लोग को एवरीथिंग बोलते हैं कि हम कैसे कैसे जाएंगे, क्या सारा कुछ होटल से लेके सारा कुछ आप लोग को डिटेल्स में दे देंगे। तो बने रहे साडे ब्लॉग में। तो सरदार जी, हमेशा मैं इधर की वेदर दिखाती हूँ, आज आप दिखा दीजिए।
ਵੇਖੋ ਜੀ, ਤੰਜਾ ਦੇ ਘਰ ਤੋਂ ਪਿਛਲੇ ਪਾਸੇ ਰਾਤੀ ਮੀਂਹ ਬਹੁਤ ਪਿਆ, ਇਸ ਕਰਕੇ ਧੁੰਦ ਬੜੀ ਹੋ ਗਈ, ਫੌਗ ਜੀ ਹੋਈ ਪਈ ਥੋੜ੍ਹੀ ਥੋੜ੍ਹੀ, ਪੰਜਾਬ ਵਾਂਗ ਲੱਗਦਾ।
आज क्या धुंध है, धुंधी धुंधी।
ਪਰ ਤੁਸੀਂ ਦੇਖੋ ਐਟਮੋਸਫੀਅਰ ਇੱਥੇ ਦਾ, ਸਾਨੂੰ ਪੰਜਾਬ ਵਾਲਿਆਂ ਨੂੰ ਤਾਂ ਵਧੀਆ ਲੱਗਦਾ ਕਿਉਂਕਿ ਇਹੋ ਜਿਹਾ ਮਿਲਦਾ ਨਹੀਂ ਦੇਖਣ ਨੂੰ ਜ਼ਿਆਦਾ ਗ੍ਰੀਨਰੀ ਐਂਡ ਆਲ। ਸੋ ਠੀਕ ਆ, ਹੁਣ ਅਸੀਂ ਜਾ ਰਹੇ ਹਾਂ, ਸਾਡੀ ਗੱਡੀ ਦਾ ਟਾਈਮ ਹੋ ਗਿਆ ਜਿਹੜੀ ਅਸੀਂ ਬੁੱਕ ਕੀਤੀ ਕੱਲ੍ਹ ਦੀ। ਸੋ ਤੁਹਾਨੂੰ ਮਿਲਦੇ ਹਾਂ ਜਲਦੀ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਸੋ ਹੁਣ ਅਸੀਂ ਜਾਣ ਤੋਂ ਪਹਿਲਾਂ ਇੱਕ ਵਾਰੀ ਪੀਣ ਲੱਗੇ ਚਾਹ ਘਰੇ।
चाय चीयर्स करते हैं। पहाड़ों में बैठ के, ठंडी ठंडी में बैठ के गरम गरम चाय पी रहे हैं सरदार जी और मैं।
ਹਾਂਜੀ, ਸੋ ਚਾਹ ਪੀਣ ਤੋਂ ਬਾਅਦ ਅਸੀਂ ਨਿਕਲ ਜਾਣਾ ਹੈਗਾ। ਹੁਣ ਅਸੀਂ ਨਿਕਲਣ ਲੱਗੇ ਹਾਂ ਘਰੋਂ ਤੇ ਬਿਲਕੁਲ ਛੋਟਾ ਜਿਹਾ ਬੈਗ ਲਿਆ ਅੱਜ ਅਸੀਂ, ਕਿਉਂਕਿ ਕਹਿੰਦੇ ਹੁੰਦੇ ਆ ਕਿ ਸਫ਼ਰ 'ਚ ਜਿੰਨਾ ਘੱਟ ਸਮਾਨ ਲੈ ਕੇ ਜਾਓਗੇ ਓਨਾ ਜ਼ਿਆਦਾ ਮਜ਼ਾ ਆਊਗਾ। ਸੋ ਹੁਣ ਅਸੀਂ ਨਿਕਲ ਰਹੇ ਹਾਂ ਤੇ ਪਾਪਾ ਜਿਹੜੇ ਨੇ, ਡੈਡੀ ਹੁਣੀ ਛੱਡਣ ਚੱਲੇ ਨੇ ਸਾਨੂੰ ਬੱਸ ਸਟੈਂਡ ਤੱਕ, ਜਿੱਥੋਂ ਗੱਡੀ ਮਿਲਣੀ ਆ। ਜੀ ਸੋ ਵੇਖੋ ਤੁਸੀਂ, ਫੇਰ ਪਹਾੜਾਂ ਦਾ ਸਫ਼ਰ ਸ਼ੁਰੂ ਹੋ ਗਿਆ।
अब फिर से हम चले।
ਹੁਣ ਅਸੀਂ ਦੋਵੇਂ ਪਹੁੰਚ ਚੁੱਕੇ ਹਾਂ ਜੀ ਰਾਣੀਪੁਲ ਬੱਸ ਸਟਾਪ ਤੇ। ਵੇਖੋ ਤੁਸੀਂ ਸਟਾਪ ਬਣਿਆ ਹੋਇਆ ਤੇ ਇੱਥੋਂ ਹੀ ਸਾਨੂੰ ਪਿਕਅਪ ਕਰਨਾ ਵਾ ਜਿਹੜੀ ਗੱਡੀ ਆਪਾਂ ਬੁੱਕ ਕੀਤੀ ਆ। ਥੋੜੀ ਲੇਟ ਹੋ ਗਈ, ਵੈਸੇ 8 ਵਜੇ ਦਾ ਟਾਈਮ ਸੀ, 9:30 ਹੋ ਗਏ ਆ। ਤੇ ਕਹਿੰਦੇ ਆ ਕਿ Sikkim ਤੋਂ Darjeeling ਲੋਕ ਘੱਟ ਜਾਂਦੇ ਆ, ਜ਼ਿਆਦਾਤਰ ਸਿਲੀਗੁੜੀ, NJP ਜਾਂ ਬਾਗਡੋਗਰਾ ਤੋਂ ਹੀ Darjeeling ਜਾਂਦੇ ਆ, ਇਸ ਲਈ ਸ਼ਾਇਦ ਉਹ ਸਵਾਰੀਆਂ ਪੂਰੀਆਂ ਕਰਦੇ ਪਏ ਨੇ।
हाँ और हम जा रहे हैं लोकल टैक्सी पे, क्योंकि अगर हम यहाँ से Darjeeling तक अपना खुद के करके जाएंगे टैक्सी तो बहुत ज़्यादा एक्सपेंसिव है, इसीलिए हम लोकल टैक्सी प्रीफर कर रहे हैं, क्योंकि दोनों का लगा बस 800 रुपीज़।
ਹਾਂਜੀ, 800, ਹਾਂਜੀ।
800 में हम पहुँचेंगे Darjeeling। तो आप लोग भी साडे ब्लॉग पे बने रहे। तो हाँ <laughs> तो मिलते हैं थोड़ी देर बाद, जब गड्डी आएगा फिर आपको मिलते हैं।
ਤੇ ਤੁਹਾਨੂੰ ਪਤਾ ਹੈ ਅਸੀਂ ਬਜਟ ਟਰੈਵਲਰ ਆ, ਠੀਕ ਆ। ਸੋ ਸਾਡੀ ਗੱਡੀ ਆ ਗਈ ਆ, ਇਹ ਹੁਣ ਜਾਊਗੀ Darjeeling ਲੈ ਕੇ ਸਾਨੂੰ। ਫਾਈਨਲੀ ਅਸੀਂ ਚੱਲ ਪਏ ਹਾਂ ਹੁਣ ਟੂਰਿਸਟ ਗੱਡੀ ਦੇ ਵਿੱਚ, ਤੇ ਬਹੁਤ ਤਰ੍ਹਾਂ ਦੇ ਟੂਰਿਸਟ ਐਸੇ ਅਲੱਗ-ਅਲੱਗ ਸਟੇਟ ਤੋਂ ਆਏ ਹੋਏ ਆ।
हेलो, मर्निङ दा। मलाई उयो थियो दा, त्यही त के भन्छ, होइन हौ, खास भाउजू हुनुहुन्छ नि क्या हौ, तपाईँको भाउजू, त्यो अकाउन्ट बनाउनु थियो दा मलाई।
ਸੋ ਲੋਕਲ ਟੈਕਸੀ ਦੇ ਵਿੱਚ ਇਹ ਵੀ ਇੱਕ ਵਾਧਾ ਹੋ ਜਾਂਦਾ, ਸਾਨੂੰ ਵੱਖਰੇ ਵੱਖਰੇ ਲੋਕਾਂ ਨਾਲ ਮਿਲਣ ਦਾ ਵੀ ਮੌਕਾ ਮਿਲਦਾ ਵਾ। ਤੇ ਜਦੋਂ ਵੀ ਤੁਸੀਂ Travel ਕਰਦੇ ਹੋ, ਕੋਸ਼ਿਸ਼ ਕਰੋ ਕਿ ਲੋਕਲ ਵਿੱਚ ਕਰੋ, ਇੱਕ ਤਾਂ ਤੁਹਾਡੇ ਪੈਸੇ ਸੇਵ ਹੁੰਦੇ ਆ, ਹਨਾ।
ए बिमार हुनुहुन्छ कहिले?
ਸੋ ਵੇਖੋ ਤੁਸੀਂ ਵਿਊ ਚੈੱਕ ਕਰੋ।
उयो भयो हो, मैले सोध्दैछु अहिले प्रणय भाइ नै भनेर भाउजूलाई, त्यो अकाउन्ट बनाउनुको लागि के के उयो पर्छ हो?
ਸੋ ਮੈਨੂੰ ਤੇ ਤੰਜਾ ਨੂੰ ਅੱਜ ਫਰੰਟ ਸੀਟ ਮਿਲੀ ਆ। ਅਸੀਂ ਵੈਸੇ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਕਿਉਂਕਿ ਰਾਤੀ ਰਿਜ਼ਰਵ ਕਰਵਾ ਕੇ ਆਏ ਸੀ।
ए गर्नुपर्ने रहेछ दा, ढिलो भइसक्यो अन्त। <laughs> है दा, गर्नुपर्ने रहेछ त्यहाँ।
ਸੋ ਬੜਾ ਵਧੀਆ ਵਿਊ ਆ, ਵੇਖੋ ਤੁਸੀਂ ਸਾਰੇ, ਤੁਸੀਂ ਵੀ ਸਾਡੇ ਨਾਲ ਨਾਲ ਇੰਜੋਏ ਕਰੋ
हजुर हजुर, हुन्छ हुन्छ दा, हुन्छ, म फोन गर्छु एक दुई दिनमा। ओके दा।
ਪਹਾੜਾਂ ਦਾ ਸਫ਼ਰ। ਹੁਣ ਅਸੀਂ ਪੈ ਗਏ ਆ ਜੀ Darjeeling ਵਾਲੇ ਰੋਡ ਤੇ। ਇਹ ਟੀਸਟਾ ਇੱਥੇ ਦੀ ਰਿਵਰ ਜਿਹੜੀ ਨੂੰ ਜਾਂਦੇ ਪਏ, ਤੇ ਪੁਲ ਇਹ ਲੱਕੜ ਦਾ ਬਣਿਆ ਹੋਇਆ।
बाजेहरू
ਇਹ ਤੇ ਇੱਕੋ ਗੱਡੀ ਕ੍ਰਾਸ ਕਰ ਸਕਦੀ ਆ। ਸੋ ਆਹ ਵੇਖੋ Darjeeling ਇੱਥੋਂ ਹੈਗਾ 36 ਕਿਲੋਮੀਟਰ, ਬਟ ਸਟਿਲ ਇਹ ਕਾਫੀ ਹੁੰਦਾ। ਇੱਥੇ ਪਹਾੜਾਂ ਦਾ ਰਸਤਾ ਥੋੜਾ ਟੇਢਾ ਮੇਢਾ ਹੁੰਦਾ, ਅਤੇ ਛੋਟਾ ਰਸਤਾ ਹੈ, एकदम 360 घूमता है ये। ये देखिए आप, ऊपर को जा रहा है, बिल्कुल ऊपर, पूरा शार्प हिल है ऊपर को। ਰਸਤਾ ਇੰਜੋਏ ਕਰੋ ਤੁਸੀਂ, ਵੇਖੋ ਕਿੰਨਾ ਵਧੀਆ ਰਸਤਾ ਤੇ ਵਿਊ ਦੇਖੋ। ਹਾਂ, ਮੈਂ ਉਤਾਰ ਕੇ ਭਾਗ ਗਿਆ।
<laughs> उधर जाना है।
ਹਾਂਜੀ, ਸੋ ਫਾਈਨਲੀ ਅਸੀਂ ਕਿਤੇ ਰੁਕੇ ਹਾਂ ਰੋਟੀ ਪਾਣੀ ਛਕਣ ਵਾਸਤੇ, ਤੇ ਬਹੁਤ ਭੁੱਖ ਲੱਗੀ ਸੀ ਕਾਫੀ ਟਾਈਮ ਤੋਂ। ਅਸੀਂ ਗਲਤੀ ਨਾਲ ਅੱਜ ਕੁਝ ਖਾਣ ਲਈ ਵੀ ਨਹੀਂ ਲੈ ਕੇ ਆਏ, ਘਰੇ ਇੰਨਾ ਕੁਝ ਪਿਆ ਸੀ। ਸੋ ਤੁਸੀਂ ਵੇਖੋ ਵਿਊ।
तो अभी हम Darjeeling एंट्री हुए हैं, तो भूख बहुत लगी है सानू। तो हुन असी सानू मिला ढाबा,
ਢਾਬਾ।
ढाबा हम जाएंगे। तो ऊपर देखो ना कितना अच्छा लगा।
तो आइए।
ਚੱਲਦੇ ਹਾਂ ਢਾਬੇ 'ਚ, ਵੇਖਦੇ ਹਾਂ ਜੇ ਰੋਟੀ ਪਾਣੀ ਕੁਛ ਮਿਲਦਾ ਤੇ।
खा लेंगे आसे।
ਢਾਬੇ ਦੇ ਪਿੱਛੇ ਪਹਾੜਾਂ 'ਚ ਤੁਹਾਨੂੰ ਪਤਾ ਹਰ ਬਿਲਡਿੰਗ ਦੇ ਪਿੱਛੇ ਆਹੀ ਕੁਛ ਮਿਲਣਾ ਤੁਹਾਨੂੰ। ਵੇਖੋ ਵਿਊ। ਇਹਦਾ ਸ਼ਕਲ ਦੇਖਿਆ 2-3 ਦਿਨ ਬਾਅਦ। ਤੇ ਤੰਜਾ ਲਈ ਆ ਗਈ ਵੈਜ ਥਾਲੀ ਚਾਵਲ ਵਾਲੀ।
सरदार जी के लिए आए फुलके।
ਫੁਲਕੇ ਆ ਗਏ। ਚਲੋ ਅਸੀਂ ਖਾਂਦੇ ਹਾਂ, ਸਾਨੂੰ ਭੁੱਖ ਬਹੁਤ ਲੱਗੀ। Darjeeling ਦੀ ਆਰਗੈਨਿਕ ਚਾਹ। ਇੱਥੇ ਤਾਂ ਸਾਰੇ ਪਾਸੇ ਹੀ ਟੀ ਦੇ ਗਾਰਡਨ ਹੀ ਆ।
मैंने ना यहाँ पे एक बहुत मज़ेदार वाली बात देखा, Darjeeling कहीं हम रुके खाने के लिए, जहाँ जहाँ भी गाड़ी खड़े करते हैं ना खाने के लिए, वो लोग ना अपने आप गाड़ी धो देते और एक होटल के मतलब जैसे रेस्टोरेंट के जो भी होते हैं वो लोग धोते। अभी हमारे वो वाले गाड़ी जहाँ पे हाँ, वो सारे लोग धो रहे हैं।
सभी गाड़ी उधर भी खड़ी है 2-3, सभी वॉशेबल हो, सभी वॉश कर रहे हैं। तो हमने अभी रोटी पानी चाय पिया और
वो ड्राइवर जी नहीं वॉश करते, मतलब जहाँ हम खाते हैं वहीं के लोग धो देते बड़े अच्छे से।
ਸੋ ਹੁਣ ਅਸੀਂ ਦੁਬਾਰਾ ਦੇਖੋ ਤੁਸੀਂ ਗੱਡੀ ਉਹਨਾਂ ਨੇ ਧੋਤੀ ਚੰਗੀ ਤਰ੍ਹਾਂ, ਆ ਵੀ ਧੋ ਹੁੰਦੀ ਪਈ। ਸੋ ਵਧੀਆ ਅੰਟਿਲ ਲੋਕ ਖਾਂਦੇ ਪੀਂਦੇ ਉਦੋਂ ਤੱਕ ਧੋ ਦਿੰਦੇ ਨੇ। ਇੱਥੇ ਦੇਖ ਸਕਦੇ ਹੋ ਤੁਸੀਂ ਕਿ ਆਪ ਸਾਰੇ ਟੀ ਦੇ ਗਾਰਡਨ ਉੱਪਰ ਉੱਪਰ ਬਣੇ ਹੋਏ, ਚਾਹ ਪੱਤੀ ਲੱਗੀ ਹੋਈ ਆ, ਤੁਸੀਂ ਵੇਖ ਸਕਦੇ ਆ। Darjeeling ਅਸਾਮ ਦੇ ਵਿੱਚ ਮਸ਼ਹੂਰ ਆ। ਮੈਨੂੰ ਸਾਰੇ ਕਹਿੰਦੇ ਰਹਿੰਦੇ Sikkim ਚਾਹ ਪੱਤੀ ਮਿਲਦੀ, ਪਰ ਇੱਦਾਂ ਹੈ ਨਹੀਂ ਕੋਈ, Sikkim ਦੇ ਵਿੱਚ ਨਹੀਂ ਚਾਹ ਪੱਤੀ ਹੁੰਦੀ। ਉਹ ਵੈਸੇ ਗ੍ਰੀਨ ਸਟੇਟ ਆ, ਆਰਗੈਨਿਕ, ਉੱਥੇ ਹਲਦੀ ਐਂਡ ਆਲ ਸਾਰਾ ਕੁਝ ਹੁੰਦੀਆਂ ਸਬਜ਼ੀਆਂ, ਬਟ ਇੱਦਾਂ ਦਾ ਨਹੀਂ ਹੈਗਾ ਕੁਛ। ਸੋ Darjeeling West Bengal ਔਰ ਅਸਾਮ ਵਗੈਰਾ ਮੇ ਹੋਤੇ।
Darjeeling Darjeeling is famous Darjeeling tea. Darjeeling में आके Darjeeling टी ना खाए तो फिर क्या बात है। तो हमसे यहाँ से हम Darjeeling के टी के पत्ते भी लेके जाएंगे, तो बहुत ज़्यादा फेमस है यहाँ पे।
ਕਿਉਂਕਿ ਇੱਥੇ ਦੀ ਅਥੈਂਟਿਕ ਹੋ ਜਾਂਦੀ ਨਾ, ਫਿਰ ਇੱਥੇ ਬਣਦੀ ਆ। ਹੁਣ ਅਸੀਂ ਚਾਹ ਵੀ ਪੀਤੀ ਆ ਤੇ ਉਹਦਾ ਬਹੁਤ ਵਧੀਆ ਟੇਸਟ ਸੀਗਾ, ਮਤਲਬ ਬੜੀ ਮਤਲਬ ਅਲੱਗ ਨੈਚੁਰਲ ਜਿਹੀ ਲੱਗੀ ਸਾਨੂੰ। ਸੋ ਹੁਣ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ, ਅਸੀਂ ਫਿਲਹਾਲ ਇੱਥੇ ਵਿਊ ਇੰਜੋਏ ਕਰਦੇ ਹਾਂ। Journey to Darjeeling
और कितना टाइम लगेगा भैया?
अभी 2 घंटा और लगेगा हमको जाने में।
1.5 घंटा।
अलग रास्ते आ गए ऊपर ऊपर।
मलाई तपाईँको नम्बर दिनुभएको कि भर्खर।
ਟ੍ਰੇਨ ਦੇਖੋ Darjeeling,
थोड़ा महंगा है वाला।
ਸੜਕ ਦੇ ਨਾਲ ਨਾਲ ਟਰੈਕ। ਤੁਸੀਂ ਅਕਸਰ ਵੀਡੀਓਜ਼ 'ਚ ਵੇਖਿਆ ਹੋਣਾ, ਰੀਲਸ ਵਗੈਰਾ ਬਣਾਈਆਂ ਹੁੰਦੀਆਂ ਤੇ ਬੜਾ ਵਧੀਆ ਵੇਖਣ ਨੂੰ ਲੱਗਦਾ ਰੀਲਸ 'ਚ ਵੀ, ਤੇ ਹੁਣ ਰੀਅਲ ਦੇ ਵਿੱਚ ਹੋਰ ਵੀ ਵਧੀਆ ਲੱਗਦਾ। ਤੁਸੀਂ ਦੇਖੋ ਨਾਲ ਨਾਲ ਟਰੈਕ ਜਾਂਦਾ ਵਾ ਛੋਟਾ। ਇੱਥੋਂ ਟ੍ਰੇਨ ਹਾਲੇ ਵੀ ਲੰਘਦੀ ਆ, ਸਿਲੀਗੁੜੀ ਵਾਸਤੇ ਜਾਂਦੀ ਆ। ਸਫ਼ਰ ਬਹੁਤ ਲੰਬਾ ਆ, ਭਾਜੀ ਕਹਿੰਦੇ 10 ਘੰਟੇ ਲੱਗਦੇ ਸਿਲੀਗੁੜੀ ਦੇ।
ਜੋ ਬਿਲਡਿੰਗ ਹੈਗੀ ਹੈ ਮਿਨਿਸਟਰੀ ਇੱਥੇ ਦੀ, ਸਾਰੇ ਕੰਮ ਇੱਥੋਂ ਹੀ ਹੁੰਦੇ ਨੇ। ਬਿਲਡਿੰਗ ਵੇਖੋ। ਸਟੇਸ਼ਨ Darjeeling ਦਾ, ਇੱਥੇ ਟੋਏ ਟ੍ਰੇਨ ਚੱਲਦੀ ਆ ਤੇ ਡੈਫੀਨੇਟਲੀ ਆਪਾਂ ਇਹਨੂੰ ਰਾਈਡ ਕਰਾਂਗੇ ਤੇ ਤੁਹਾਨੂੰ ਵੀ ਨਾਲ ਨਾਲ ਵਿਖਾਵਾਂਗੇ। ਫਾਈਨਲੀ ਆਪਾਂ ਪਹੁੰਚ ਗਏ ਹਾਂ ਹੋਟਲ ਦੇ ਬਾਹਰ, ਚੈਰੀਵੁੱਡ। ਸੋ ਸਾਥੀ ਨੇ ਬੁੱਕ ਕੀਤਾ ਸੀ ਆਲਰੇਡੀ, ਸੋ ਆਪਾਂ ਹੁਣ ਆ ਗਏ ਅੰਦਰ। ਸੋ ਫਾਈਨਲੀ ਅਸੀਂ ਚੈੱਕ ਇਨ ਕਰ ਲਿਆ ਹੋਟਲ ਰੂਮ ਦੇ ਵਿੱਚ। ਸੋ ਅਸੀਂ ਬਸ ਹੋਟਲ ਤਾਂ ਕਹਿ ਲਓ ਕਿ ਸੌਣ ਲਈ ਲਿਆ, ਕਿਉਂਕਿ ਆਪਾਂ ਤਾਂ ਘੁੰਮਣਾ ਹੀ ਆ ਵੈਸੇ ਵੀ ਇੱਥੇ। ਸੋ ਹੁਣ ਅਸੀਂ 15 ਮਿੰਟ ਤਾਈਂ ਫੇਰ ਨਿਕਲ ਰਹੇ ਹਾਂ। ਜਿਹੜਾ ਲੋਕਲ Darjeeling ਆਪਾਂ ਘੁੰਮਣਾ ਹੈਗਾ, ਉਹਦੇ ਲਈ ਉਹਨੇ ਰਾਈਡ ਬੁੱਕ ਕਰਵਾਤੀ ਹੋਟਲ ਵਾਲਿਆਂ ਨੇ। ਸੋ ਅਸੀਂ ਹੁਣ ਜਾ ਰਹੇ ਹਾਂ ਲੋਕਲ ਘੁੰਮਣ ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ, ਅਸੀਂ ਜਲਦੀ ਤੁਹਾਨੂੰ ਵਿਖਾਵਾਂਗੇ Darjeeling ਮੇਨ ਮੇਨ ਪਲੇਸਿਸ।
घुमाएंगे आप लोगों को Darjeeling. अभी होटल पे है, अब यहाँ से हम जल्दी से निकल के फिर आप लोग को Darjeeling का शुरू करेंगे घूमने के लिए।
ਅਸੀਂ ਆ ਗਏ ਸੀ ਹੋਟਲ ਤੋਂ ਬਾਹਰ ਤੇ ਆਪਾਂ ਹੁਣ ਜਾ ਰਹੇ ਹਾਂ ਜੀ ਲੋਕਲ ਸਾਈਟ ਸੀਨ ਕਰਨ ਵਾਸਤੇ ਤੇ ਹੁਣ ਆਪਾਂ ਛੋਟੀ ਕਾਰ ਬੁੱਕ ਕੀਤੀ ਆ ਇਸ ਵੇਲੇ।
तो पाजी हमें लेने भी आ गए। तो अब आज हम रहेंगे Darjeeling के टूरिस्ट। तो आइए अब जाके हम करते हैं Darjeeling विजिट। मुझे लगा था कुछ ज़्यादा ही ठंड होगा, बट इतना ठंड नहीं है, कोई ना।
ਸੋ
हाँ, तो हम दोनों बहुत एक्साइटेड है क्योंकि मैं भी खुद भी बचपन में आई थी ना, इसीलिए दोनों एक्साइटेड है। अब से हम आइए आइए बोल रहे हैं, आप सच्ची में आइए।
ਹਾਂ,
You want उधर बैठना।
ਸੋ ਹੁਣ ਅਸੀਂ ਕੀਤੀ ਆ ਬੁੱਕ ਰਾਈਡ।
पहिला कहाँ लेके तपाईँले हामीलाई
ਹੁਣ Darjeeling ਦੀ ਸਾਡੀ ਘੁੰਮਣ ਦੀ ਸ਼ੁਰੂਆਤ ਹੋ ਚੁੱਕੀ ਆ। ਸੋ ਅਸੀਂ ਰਾਈਡ ਲੈ ਲਈ ਆ। ਸੋ ਤੁਹਾਨੂੰ ਵੀ ਜਦੋਂ ਜਦੋਂ ਸਾਨੂੰ ਗਾਈਡ ਦਿਖਾਉਂਦੇ ਆ, ਆਪਾਂ ਤੁਹਾਨੂੰ ਵੀ ਨਾਲ ਨਾਲ ਵਿਖਾਵਾਂਗੇ ਆਪਾਂ ਕਿੱਥੇ ਕਿੱਥੇ ਜਾ ਰਹੇ ਹਾਂ। ਅਸੀਂ ਸਭ ਤੋਂ ਪਹਿਲਾਂ ਪਹੁੰਚੇ ਹਾਂ ਜੀ Japanese temple.
Japan.
Japanese temple ਪਹੁੰਚ ਚੁੱਕੇ ਹਾਂ। ਸੋ ਤੁਹਾਨੂੰ ਵੀ ਅਸੀਂ ਵਿਖਾਉਂਦੇ ਹਾਂ ਜੇ ਅਲਾਊਡ ਹੋਇਆ ਫੋਟੋਗ੍ਰਾਫੀ। ਸੋ ਤੁਸੀਂ ਵੈਸੇ ਬਾਹਰਲਾ ਵਿਊ ਦੇਖੋ। ਇਹ ਹੈਗੇ ਜੀ ਇਸ ਵਕਤ ਅਸੀਂ Darjeeling. ਸਾਡੇ ਨਾਲ ਨਾਲ ਤੁਸੀਂ ਵੀ ਦੇਖੋ, ਆਪਾਂ ਤੁਹਾਨੂੰ ਘਰ ਬੈਠੇ ਵਿਖਾ ਰਹੇ ਹਾਂ ਅੱਜ Darjeeling.
आज हम छोटे मोटे जापान फंस गए। आज हम छोटे मोटे जापान फंस गए, जापान।
ਤੁਸੀਂ ਵੇਖ ਸਕਦੇ ਹੋ, ਇਹ ਆਪਾਂ ਪਹੁੰਚ ਗਏ ਜੈਪਨੀਜ਼ ਟੈਂਪਲ ਦੇ ਕੋਲ ਤੇ ਬਹੁਤ ਸੋਹਣੀ ਬਿਲਡਿੰਗ ਲੱਗ ਰਹੀ ਹੈ, ਵਾਈਟ ਵਾਈਟ, ਤੇ ਵਿੱਚ ਬੁੱਧਾ ਜੀ ਦੀ ਹੈਗੀ ਆ ਮੂਰਤੀ ਲੱਗੀ ਗੋਲਡਨ ਕਲਰ 'ਚ। ਬਾਕੀ ਤਨੁਜਾ ਤੁਹਾਨੂੰ ਸਮਝਾਓਗੀ ਕੀ ਕੀ ਆ ਅੱਗੇ।
नहीं, इतना इधर का नहीं पता मुझे, उल्टा पुल्टा ना हो जाए।
ਐਂਟਰੀ ਨਹੀਂ ਹੈਗੀ, ਸੋ ਆਪਾਂ ਸ਼ੂਜ਼ ਖੋਲ੍ਹ ਲਏ ਆ ਕਿਉਂਕਿ ਸਾਨੂੰ ਹਰੇਕ ਧਰਮ ਦੇ ਰਿਸਪੈਕਟ ਕਰਨੀ ਚਾਹੀਦੀ ਆ।
कितने अच्छे से, वाह, कितना सुंदर बुद्ध भगवान सोए हुए, कितना सुंदर ना।
ਸੋ ਹੁਣ ਅਸੀਂ ਜਾ ਰਹੇ ਹਾਂ ਜ਼ੂ ਦੇ ਵਿੱਚ ਤੇ ਇੱਥੇ ਹਿਮਾਲਯਨ ਮਿਊਜ਼ੀਅਮ ਵੀ ਆ, ਸੋ ਜਲਦੀ ਤੁਹਾਨੂੰ ਵਿਖਾਵਾਂਗੇ ਉਹ ਵੀ। ਰੋਡ ਸਾਈਡ ਵੇਖੋ ਤੁਸੀਂ Darjeeling ਦੇ, ਤੇ ਆਹ ਹੈਗਾ ਜ਼ੂ। ਹੁਣ ਅਸੀਂ ਇਹਦੇ ਬਿਲਕੁਲ ਸਾਹਮਣੇ ਖੜੇ ਹਾਂ। ਅਸੀਂ ਦੋਵੇਂ ਪਹੁੰਚ ਚੁੱਕੇ ਹਾਂ ਫਾਈਨਲੀ Darjeeling ਦੇ ਜ਼ੂ ਦੇ ਵਿੱਚ। ਹਾਂ, ਤੇ ਇੱਥੇ ਤੁਹਾਨੂੰ ਅਸੀਂ ਟਾਈਗਰ ਵੀ ਵਿਖਾਵਾਂਗੇ ਤੇ ਰੈੱਡ ਪਾਂਡਾ। ਸੋ ਇੱਥੇ ਲਾਈਨ ਲੱਗੀ ਹੋਈ ਆ ਪਹਿਲਾਂ ਤਾਂ ਟਿਕਟ ਲੈਣ ਵਾਸਤੇ। ਸੋ ਅਸੀਂ ਤੁਹਾਨੂੰ ਲੈ ਕੇ ਦੱਸਦੇ ਹਾਂ ਕਿੰਨੇ ਦੀ ਟਿਕਟ ਮਿਲੀ ਸਾਨੂੰ। ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜ਼ੂ। ਟਿਕਟ ਆਪਾਂ ਲੈ ਲਈ ਸੀ, 110 ਈਚ ਪਰਸਨ ਆ, ਹਰੇਕ ਬੰਦੇ ਦੀ 110 ਰੁਪਏ ਦੀ ਟਿਕਟ ਆ ਤੇ ਬਾਕੀ ਫੋਰਨਰਸ ਲਈ 180 ਆ। ਵੋਲਫ, ਟਾਈਗਰ, BNH museum ਤੇ ਰੈੱਡ ਪਾਂਡਾ। ਇੱਧਰ ਨੂੰ ਰੈੱਡ ਪਾਂਡਾ ਵਾ। ਤੁਸੀਂ ਦੋ ਚੁਆਇਸਿਸ, ਅਗਰ ਤੁਸੀਂ ਸਲਾਈਡ ਲਈ ਜਾਣਾ ਤਾਂ ਸੜਕ ਤੋਂ ਵੀ ਜਾ ਸਕਦੇ, ਨਹੀਂ ਤਾਂ ਆਹ ਥੱਲੇ ਪੌੜੀ ਵੀ ਸਟਾਰਟ ਹੁੰਦੀ ਤਾਂ ਇੱਥੇ ਸਟੇਅਰਸ ਤੋਂ ਵੀ ਜਾ ਸਕਦੇ ਹਾਂ।
थोड़ी थोड़ी ठंड है।
ਹਾਂਜੀ, ਸੋ ਵੈਸੇ ਠੰਡ ਹੈਗੀ ਥੋੜ੍ਹੀ ਥੋੜ੍ਹੀ, ਪਤਾ ਨਹੀਂ ਕਾਹਤੋਂ ਮੈਨੂੰ ਤੇ ਲੱਗਦੀ ਨਹੀਂ ਪਈ ਅੱਜ, ਤੰਜਾ ਨੂੰ ਲੱਗਦੀ।
और मुझे लग, हाँ
ਕੋਟ ਹੀ ਨੇ ਇੰਨੇ ਪਾਏ ਹੋਏ ਬੋਰੀਆਂ ਵਰਗੇ ਤੇ ਹਲੇ ਵੀ ਠੰਡ ਲੱਗਦੀ ਆ।
ये क्या है, ये तो कितना वो
ਹਾਂਜੀ, ਸੋ ਸਟਾਰਟ ਹੋ ਗਏ ਆ। ਕੀ ਲਿਖਿਆ?
नहीं, 10 मिनट
ਹਿਮਾਲਯਨ ਟਾਹਰ। ਵੇਖੋ ਤੁਸੀਂ ਆਪੇ, ਸਾਇੰਸ 'ਚ ਮੈਂ ਪਹਿਲੀ ਕਿਹਾ ਸੀ ਮੈਨੂੰ ਘੱਟ ਇੰਟਰਸਟ ਆ। ਤੁਸੀਂ ਦੇਖ ਲਓ ਆਰਟਸ ਵਾਲੀਆਂ ਆਪਾਂ ਆ ਪਛਾਣ ਲਓ ਕਿਹੜਾ ਵਾ।
चले आगे।
ਸੋ ਹੁਣ ਅਸੀਂ ਪਹਾੜਾਂ ਦੇ ਵਿੱਚ ਬੈਠੇ ਚਾਹ ਪੀਣ ਨੂੰ ਮਿਊਜ਼ੀਅਮ ਦੇ ਵਿੱਚ। ਠੰਡ ਬਹੁਤ ਜ਼ਿਆਦਾ ਆ, ਸੋ ਨਾਲੇ ਖਾਣੇ ਪਏ ਮੋਮੋਸ। ਸੋ ਹੁਣ ਅਸੀਂ ਚਲਦੇ ਚਲਦੇ ਇੱਥੋਂ ਉੱਪਰ ਪਹੁੰਚੇ ਹਾਂ ਹਿਮਾਲਯਨ ਮਾਊਂਟਰਿੰਗ ਇੰਸਟੀਚਿਊਟ ਮਿਊਜ਼ੀਅਮ। ਸੋ ਜਿਨ੍ਹਾਂ ਨੇ ਮਾਊਂਟ ਐਵਰੈਸਟ ਚੜ੍ਹਿਆ ਆ ਉਹਨਾਂ ਬਾਰੇ ਮਿਊਜ਼ੀਅਮ ਹੈਗਾ ਇਹ।
ਦੱਸਿਆ ਗਿਆ, ਦੇਖੋ ਤੁਸੀਂ ਕਲਾਈਮਿੰਗ ਜਿਨ੍ਹਾਂ ਨੇ ਜਿਨ੍ਹਾਂ ਨੇ ਕੀਤੀ ਆ। ਬਹੁਤ ਸੋਹਣਾ ਮਿਊਜ਼ੀਅਮ ਬਣਾਇਆ ਗਿਆ। Mountain ਕਲਾਈਮਿੰਗ ਦੇ ਵਿੱਚ ਹਿਸਟਰੀ ਆ ਜਿਹੜੀ ਉਹ ਕਿਹਦੀ ਕਿਹਦੀ ਆ, ਇੱਥੇ ਸਾਰਾ ਮੈਂਸ਼ਨ ਆ। ਲਓ ਜੀ, ਇਹ ਹੈਗਾ ਸਾਡਾ ਹਿਮਾਲੀਅਨ ਮਾਊਂਟਰਿੰਗ ਇੰਸਟੀਚਿਊਟ। ਉਹ ਜਿਹੜੇ ਪਹਾੜਾਂ ਦੀਆਂ ਉੱਪਰ ਚੋਟੀਆਂ ਤੇ ਚੜ੍ਹਦੇ ਰਹੇ ਆ ਜਾਂ ਉਹਨਾਂ ਦਾ ਇਹ ਇੰਸਟੀਚਿਊਟ ਬਣਿਆ, ਇੱਕ ਤਰ੍ਹਾਂ ਦਾ ਮਿਊਜ਼ੀਅਮ ਆ, ਜਿਹਨੇ ਹੁਣ ਤੱਕ ਕਲਾਈਂਬ ਕੀਤਾ ਜ਼ਿਆਦਾਤਰ ਮਾਊਂਟ ਐਵਰੈਸਟ, ਜਿਹੜੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਆ ਪਹਾੜਾਂ 'ਚ। Tiger, white tiger. ਸੋ ਆਹ ਵੇਖੋ ਰੈੱਡ ਪਾਂਡਾ, ਪਾਂਡਾ ਦੌੜ ਗਿਆ, ਆ ਗਿਆ। ਸੋ ਹੁਣ ਅਸੀਂ ਆਲਮੋਸਟ ਜ਼ੂ ਦੇਖ ਲਿਆ ਸੀਗਾ। ਸੋ ਹੁਣ ਆਪਾਂ ਜਾ ਰਹੇ ਹਾਂ ਵਾਪਸ। ਲਾਸਟ ਦੇ ਵਿੱਚ ਆਪਾਂ ਵੇਖਿਆ ਰੈੱਡ ਪਾਂਡਾ,
Red panda Sharma जी का बहुत मन था।
ਰੈੱਡ ਪਾਂਡਾ ਦੇਖ ਲਿਆ। ਸੋ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ ਤੇ ਆਪਾਂ ਤੁਹਾਨੂੰ ਹੋਰ ਵੀ ਬੜਾ ਕੁਝ ਦਿਖਾਉਣਾ ਹਲੇ। जोसेफ स्कूल है Darjeeling का, one of the best school है यार। यहाँ मूवी का यहाँ ही हुआ है शूटिंग भी। Best school of Darjeeling. ਆਪਾਂ ਹੁਣ ਜਾ ਰਹੇ ਹਾਂ ਟੀ ਗਾਰਡਨ ਵਿਜ਼ਿਟ ਕਰਨ ਲਈ। ਅਸੀਂ ਹੁਣ ਪਹੁੰਚੇ ਹਾਂ ਜੀ ਟੀ ਗਾਰਡਨ ਤੇ ਤੁਹਾਨੂੰ ਵਿਖਾਉਂਦੇ ਹਾਂ। ਮੈਂ ਵੀ ਪਹਿਲੀ ਵਾਰੀ ਵੇਖ ਰਿਹਾ ਕਿ ਟੀ ਗਾਰਡਨ ਮਤਲਬ ਜਿੱਥੇ ਚਾਹ ਪੈਦਾ ਹੁੰਦੀ ਕਿਹੋ ਜਿਹਾ ਹੁੰਦਾ। ਸੋ ਮੈਂ ਪਹਿਲੀ ਵਾਰੀ ਵੇਖ ਰਿਹਾ, ਤੁਸੀਂ ਵੀ ਵੇਖੋ ਇਦਾਂ ਕਰਕੇ ਹੁੰਦੀ ਪਹਾੜਾਂ ਦੇ ਵਿੱਚ ਟੀ। अरे दाजू जी है जो कार लेके आए हैं हमारे साथ।
यति नै हो, अरू छैन? अरू जग्गा चाहिँ छैन, यति नै हो टी गार्डन।
हजुर, टी गार्डन त हजुर यति नै हो। तपाईँहरू तलसम्म जानु सक्नुहुन्छ त्यहाँनिर घुम्दै। तपाईँको यो गोर्खा आर्मीको उयो हो, तपाईँको गोर्खा आर्मीको आर्मी रेजिमेन्ट्स हो त्यहाँनिर हो।
तभी वो बैंड बज रहा है।
जी, यहाँ से फिर वो दूसरा पार्ट पूरा Sikkim, तपाईँको उयोहरू सबै देख्छ नि अब राबङ ए के पो चारधाम, नाम्ची, हजुर, कञ्चनजङ्घाहरू हजुर सबै देख्छ।
ए हो, ए हो र, अहिले त प्रब्लम होला है।
ਹੁਣ ਤੁਸੀਂ ਵੇਖ ਰਹੇ ਹੋ ਜੀ ਟੀ ਗਾਰਡਨ Darjeeling ਦਾ। ਤੇ ਇਸ ਤਰ੍ਹਾਂ ਦੇ ਪੱਤੇ ਹੁੰਦੇ ਆ ਤੇ ਵਿੱਚ ਇੱਦਾਂ ਸਪੇਸ ਦਿੱਤੀ ਹੋਈ ਆ। ਸੋ ਇਹ ਹੈਗਾ ਟੀ ਗਾਰਡਨ Darjeeling ਦਾ। ਵੇਖ ਸਕਦੇ ਆ ਇੱਥੇ ਇੱਦਾਂ ਸ਼ਾਪਸ ਬਣੀਆਂ, ਨੰਬਰ ਲੱਗੇ ਹੋਏ ਨੇ। ਸੋ ਟੀ ਸਟਾਲ ਆ ਇੱਥੇ, ਚਾਹ ਜਿਹੜੀ ਚਾਏ ਦੀ ਟਰਾਈ ਵੀ ਕਰਾਉਂਦੇ ਆ ਸਾਰਾ ਕੁਝ।
यो चाहिँ चियाको मसला।
ਚਾਏ ਬਹੁਤ ਤਰ੍ਹਾਂ ਦੀ ਮਿਲਦੀ ਆ, ਆਰਗੈਨਿਕ ਹੁੰਦੀ ਆ, ਮਸਾਲਾ ਵੀ ਮਿਲਦਾ ਚਾਏ ਦਾ।
तो हमने ले लिया टी गार्डन आके हिमालयन Darjeeling टी, ये वाला टेस्ट करेंगे कैसा है बोल के। और एकदम ना ये ना स्मेल भी बहुत अच्छा आ रहा है। तो हमने दो बाई कर लिया और इधर हमें किसी ने पहचान लिया और ये आए, उन्होंने हमें पहचान।
हाँ, आपको भी मैं ब्लॉग में देखता हूँ, आपको देखकर मुझे लगा हाँ हाँ यस,
ਹਾਂਜੀ ਹਾਂ, ਇਹ ਮੈਂ ਤੁਹਾਨੂੰ ਦੱਸਦਾ, ਇਹ ਪੱਗ ਵਾਲਾ ਵੇਖ ਕੇ ਇਹਨਾਂ ਨੂੰ ਦੂਰੋਂ ਅਟਰੈਕਸ਼ਨ ਹੋ ਜਾਂਦੀ ਹੈ ਕਿਉਂਕਿ ਹਾਂ।
साइड से भी देख रहा हूँ, वैसा ही लग रहा है, इसीलिए।
सो ये इन्होंने पहचाना, thank you so much. ये बहुत देखते हैं Sikkim गर्ल का और हमारा भी देखते हैं। इन्होंने बोला Sikkim गर्ल की दीदी और ये सरदार को देख के मैंने पहचान लिया। सो ये बहुत प्यार करते हैं यहाँ के लोग भी हमें Darjeeling से, बहुत अच्छा लग रहा है। सो अभी हम चलते हैं, दाजू चलें? सो हम चलते हैं आगे। Thank you, thank you.
हुन्छ गाकुला।
गाकोला गाकोला हुन्छ हुन्छ।
ओके। तपाईँको त नानी चाहिँ
सॉरी दीदी।
नानी आमाहरूसँगै छ नि।
हाँ,
नानी पनि छ, तपाईँले सबै हेर्छु नि त।
नानी गाड़ी में है।
ए,
Okay bye, same here.
nice to meet you.
ਉਹ ਸਾਨੂੰ ਲਾਸਟ ਵਿੱਚ ਡਰਾਈਵਰ ਡ੍ਰੌਪ ਕਰ ਗਿਆ ਇੱਥੇ, ਇਹਦੇ ਕੋਲ ਹੀ ਸਾਡਾ ਹੋਟਲ ਆ। ਸੋ ਕਹਿੰਦਾ ਤੁਸੀਂ ਇੱਥੇ ਦੋ ਤਿੰਨ ਜਗ੍ਹਾ ਹੈਗੀਆਂ, ਉਹ ਤੁਸੀਂ ਵਿਜ਼ਿਟ ਕਰੋ। ਸੋ ਇਸ ਟਾਈਮ ਹੈਗਾ ਸੀ Darjeeling ਦੇ ਮਾਲ ਰੋਡ ਦੇ ਉੱਤੇ। ਸੋ ਤੁਹਾਨੂੰ ਵੀ ਨਾਲ ਨਾਲ ਦਿਖਾਉਂਦੇ ਆ ਅਸੀਂ ਕਿ ਆ ਗਈ ਆਪਣੀ ਚਰਚ, ਇੱਕ ਵਾਰੀ ਤੁਹਾਨੂੰ ਇਹ ਦਿਖਾਉਂਦੇ ਆ Darjeeling ਦੀ। I think timing ਹੋ ਗਿਆ ਇਸਕਾ। ਸੋ ਇਹ ਚਰਚ ਅਭੀ ਬੰਦ ਹੈ, ਤਾਂ ਤੁਸੀਂ ਉੱਦਾਂ ਵੇਖ ਸਕਦੇ ਆ ਬਾਹਰੋਂ ਬਾਹਰੋਂ। ਸੋ ਹੁਣ ਆਪਾਂ ਤੁਹਾਨੂੰ ਕਿਸੇ ਹੋਰ ਡੈਸਟੀਨੇਸ਼ਨ ਤੇ ਲੈ ਕੇ ਚੱਲਦੇ ਆ। ਉਹ ਹੁਣ ਅਸੀਂ ਆਏ ਆ, ਮਾਰਕੀਟ ਵੀ ਹੈ ਲੋਕਲ ਲੱਗੀ ਹੋਈ, ਨਾਲ ਨਾਲ ਆਊਟਸਾਈਡ ਮਾਰਕੀਟ। ਬਹੁਤ ਜ਼ਿਆਦਾ ਲੰਮਾ ਇੱਧਰੋਂ ਲੈ ਕੇ ਪੂਰਾ ਇੱਧਰ ਤੱਕ ਹੁੰਦਾ ਹੈਗਾ। ਫਿਰ ਅੱਗੇ ਇੱਥੇ ਖਾਣ ਦੀ ਮਾਰਕੀਟ ਵੀ ਲੱਗੀ ਹੋਈ ਥੋੜ੍ਹੀ ਥੋੜ੍ਹੀ, ਦੂਸਰੀ ਤਰਫ ਵੀ ਹੈ। ਵਿੱਚੇ ਮੇਰੀ ਹਿੰਦੀ ਨਿਕਲੀ ਜਾਂਦੀ, ਵਿੱਚੇ Punjabi ਨਿਕਲੀ ਜਾਂਦੀ। ਸੋ ਇਹ ਹੈਗਾ ਜੀ Darjeeling ਦਾ ਮਾਲ ਰੋਡ, ਉਹਦੇ ਆਲੇ ਦੁਆਲੇ ਦੀ ਮਾਰਕੀਟ 'ਚ ਅਸੀਂ ਘੁੰਮਦੇ ਪਏ ਹਾਂ ਇਸ ਵੇਲੇ। ਸੋ ਤੰਜਾ ਨੇ ਕਰਾਏ ਆ ਨਿਊਡਲਸ, ਇਹ ਪਤਾ ਨਹੀਂ ਚੌਮਿਨ ਚੂਮਿਨ ਕਿਆ ਬੋਲਦੀ ਇੱਧਰ, ਚੌਮਿਨ। ਉਹਨਾਂ ਨੇ ਹੁਣ ਲੈ ਲਈ ਨਿਊਡਲਸ।
पर एक चीज मैं बोलूं, जब से Darjeeling एंट्री हुई ना, बस चाय चाय पीने का मन कर रहा है मैं।
ਠੰਡੀ ਹੈ ਨਾ,
ठंडी है ना, बस चाय का याद आ रहा है।
ਬੈਠ ਜਾ ਇੱਥੇ। ਸੋ ਆਪਾਂ ਹੁਣ ਬੈਠ ਕੇ ਥੋੜਾ ਭੁੱਖ ਲੱਗੀ ਸੀ, ਖਾਂਦੇ ਆ ਸੈਂਟਰ, ਫਿਰ ਤੁਹਾਡੇ ਨਾਲ ਜਲਦੀ ਮਿਲਦੇ ਆ। ਖਾਣ ਪੀਣ ਲਈ ਨਹੀਂ ਸਾਨੂੰ ਰੋਕਣਾ, ਉਹ ਖਾ ਕੇ ਹੀ ਗੱਲ ਕਰਾਂਗੇ।
पकड़ ही रहे।
ਹਾਂਜੀ, ਸੋ ਹੁਣ ਅਸੀਂ ਆਏ ਆ ਜੀ ਖਾਣ ਪੀਣ ਤੋਂ ਬਾਅਦ Darjeeling ਦੇ ਮਾਲ ਰੋਡ। ਤੁਹਾਨੂੰ ਪਤਾ Mountains 'ਚ ਹਰੇਕ ਜਗ੍ਹਾ ਮਾਲ ਰੋਡ ਹੁੰਦਾ ਹੀ ਹੁੰਦਾ। ਸੋ ਆਪਾਂ ਤੁਹਾਨੂੰ ਹੁਣ ਵਿਖਾਉਂਦੇ ਆ Darjeeling ਦਾ ਮਾਲ ਰੋਡ। Darjeeling ਵੇਖੋ ਤੁਸੀਂ, ਇਹ ਹੈਗਾ ਪੂਰਾ ਟੂਰਿਸਟ ਸਪੋਟ। ਇੱਥੇ ਸਕਰੀਨ ਵੀ ਚੱਲਦੀ ਹੈ, ਡਿਸਪਲੇ। ਬਹੁਤ ਲੋਕ ਇੱਥੇ ਆਉਂਦੇ ਨੇ, ਫੋਟੋ ਖਿਚਾਉਂਦੇ। ਸਾਡੇ ਨਾਲ ਨਾਲ ਤੁਸੀਂ ਵੀ ਦੇਖ ਰਹੇ ਹੋ ਇਸ ਟਾਈਮ Darjeeling ਦੇ ਮਾਲ ਰੋਡ ਦੀ ਰੌਣਕ। ਵੇਖੋ ਤੁਸੀਂ ਇੱਥੇ ਕਿੰਨਾ ਕਰਾਊਡ ਆ। ਇਹ ਹੈਗਾ Darjeeling ਦੇ ਵਿੱਚ ਜਿਹੜਾ ਚੌਰਸਤਾ ਜਿਹਨੂੰ ਬੋਲਦੇ ਆ, ਬਹੁਤ ਜ਼ਿਆਦਾ ਇੱਥੇ ਜਗ੍ਹਾ ਬਹੁਤ ਜ਼ਿਆਦਾ ਆ। ਸੋ ਤੁਸੀਂ ਵੇਖ ਸਕਦੇ ਆ ਸਾਡੇ ਨਾਲ ਨਾਲ।
ਇੱਥੇ ਕਾਫੀ ਵਧੀਆ ਰੈਸਟੋਰੈਂਟ ਆ, ਸ਼ਾਪਸ ਆ, ਸੁਵਨੀਅਰ ਵਗੈਰਾ ਲੈਣ ਨੂੰ ਤੇ ਜੋ ਵੀ ਇੱਥੇ ਲੋਕਲ ਮਾਰਕੀਟ 'ਚ ਮਿਲਦਾ। ਇੱਕ ਮੈਨੂੰ ਲੰਡਨ ਦਾ ਟ੍ਰਾਫਾਲਗਰ ਸਕੁਅਰ ਯਾਦ ਆ ਗਿਆ। ਤਾਰੀ ਲਾਈਨ ਦੇ ਵਿੱਚ ਛੱਲੀ ਵਾਲੇ ਬੈਠੇ, ਇੱਥੇ ਬੂਟਾ ਕਹਿੰਦੇ ਛੱਲੀ ਨੂੰ।
मकई, मकई कहते।
ਆ ਮਕਈ, भुट्टा भी बोलते हैं छल्ली को, मकई।
और कितना अच्छे से वो है, छोटा सा।
नेचुरल ही है, बढ़िया अच्छे से कर रहे हैं वो हेरिटेज। ਬਸ ਕਰ। ਸੋ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਾਤ ਨੂੰ ਕਿਹੋ ਜਿਹਾ ਲੱਗਦਾ ਡਲਹੌਜੀ ਦਾ ਮਾਲ ਰੋਡ। ਸਭ ਤੋਂ ਪਹਿਲਾਂ ਇਹ ਹੋਟਲ ਬਹੁਤ ਮਸ਼ਹੂਰ।
डलहौजी का माल रोड नहीं, ਤੁਸੀਂ ਕਹਿੰਦੇ ਡਲਹੌਜੀ का ਮਾਲ ਰੋਡ, Darjeeling.
ਉਹ ਸੌਰੀ, ਡਲਹੌਜ਼ੀ, ਸੌਰੀ, Darjeeling ਦਾ ਮਾਲ ਰੋਡ। ਸੋ ਇੱਥੇ ਬਹੁਤ ਜ਼ਿਆਦਾ ਰਸ਼ ਆ, ਪਤਾ ਨਹੀਂ ਕਾਹਤੋਂ ਫੋਟੋਆਂ ਖਿਚਾਉਣ ਨੂੰ। ਮੈਨੂੰ ਤੰਜਾ ਨੇ ਕਿਹਾ ਕਿ ਇੱਥੇ ਸਾਰੇ ਖਿਚਾਉਂਦੇ ਕਿਉਂਕਿ ਇੱਥੇ ਦੀ ਲੋਕਲ ਇਹਨਾਂ ਨੂੰ ਜ਼ਿਆਦਾ ਪਤਾ।
सबसे फेमस स्पॉट है। हाँ, सारे सारे लोग फोटोज इधर क्लिक कर।
ਸੋ ਹੁਣ ਅਸੀਂ ਤੁਹਾਨੂੰ ਵਿਖਾਉਂਦੇ ਆ ਨਾਲ ਨਾਲ ਮਾਰਕੀਟ। ਦੇਖੋ ਤੁਸੀਂ ਨਾਈਟ ਲਾਈਫ ਇੱਥੇ ਦੀ, ਬਹੁਤ ਸੋਹਣਾ ਕਰਾਊਡ ਆ, ਸਾਰਾ ਕੁਝ ਵਧੀਆ। ਸੋ ਤੁਸੀਂ ਵੀ ਸਾਡੇ ਨਾਲ ਨਾਲ ਇੰਜੋਏ ਕਰੋ। ਇੱਥੇ ਜਿਹੜੀਆਂ ਸ਼ਾਪਸ ਆ ਮੈਂ ਵੇਖਿਆ ਬਹੁਤ ਸਿੰਸ, ਦੇਖੋ ਇਹਦਾ 1868, ਬਹੁਤ ਸਾਰੀਆਂ ਸ਼ਾਪਸ ਸਿੰਸ 1900, ਮਤਲਬ ਸਾਰੀਆਂ ਸ਼ਾਪਸ ਅੰਗਰੇਜ਼ਾਂ ਦੇ ਟਾਈਮ ਤੋਂ ਪਹਿਲਾਂ ਦੀਆਂ, ਅੰਗਰੇਜ਼ਾਂ ਦੇ ਟਾਈਮ ਦਾ ਹੀ ਬਣਿਆ ਹੋਇਆ ਇਹ ਸਾਰਾ। ਬਾਅਦ ਅੱਜ ਆ ਮੈਨੂੰ ਵਿਖਿਆ ਲੈਟਰ ਬਾਕਸ ਇੰਡੀਆ ਪੋਸਟ ਕਾ। ਇੱਥੇ ਬਹੁਤ ਮੈਨੂੰ ਯੂਨੀਕ ਚੀਜ਼ਾਂ ਦੇਖਣ ਨੂੰ ਮਿਲਦੀਆਂ। ਮੈਨੂੰ ਹੁਣ ਰੀਜ਼ਨ ਇਹਦਾ ਇਹ ਲੱਗਦਾ ਕਿਉਂਕਿ ਇਹ ਬੰਗਾਲ ਦੇ ਵਿੱਚ ਪੈਂਦਾ, ਸੋ ਕੋਲਕਾਤਾ ਤੋਂ ਬਹੁਤ ਬ੍ਰਿਟਿਸ਼ ਜਿਹੜੇ ਸੀਗੇ ਉਹ ਵਪਾਰ ਕਰਦੇ ਹੁੰਦੇ ਸੀਗੇ ਸ਼ਿਪ ਰਾਹੀਂ। ਸੋ ਇਸੇ ਲਈ ਇਹ ਸ਼ਹਿਰ ਵੀ ਮੋਸਟਲੀ ਬਹੁਤ ਪੁਰਾਣਾ ਲੱਗਦਾ ਮੈਨੂੰ Darjeeling, ਕਿਉਂਕਿ ਇੱਥੇ ਦੀਆਂ ਦੁਕਾਨਾਂ ਦੇ ਉੱਤੇ ਸਿੰਸ, ਇਹ ਦੇਖੋ ਇੱਥੇ ਆਹ ਦੇਖੋ ਸਿੰਸ 1919। ਸੋ ਬਹੁਤ ਦੁਕਾਨਾਂ ਤੇ ਇਦਾਂ ਹੀ ਲਿਖਿਆ, ਕਿਸੇ ਦੇ 1800 ਵੀ ਲਿਖਿਆ ਹੋਇਆ। ਫਾਈਨਲੀ ਆਪਾਂ ਸੁਵਨੀਅਰ ਲੈ ਲਿਆ ਵਾ। ਤੁਹਾਨੂੰ ਸੌਰੀ ਦਿਖਾ ਨਹੀਂ ਹੋਇਆ, ਉਦੋਂ ਅਸੀਂ ਵੀਡੀਓ ਨਹੀਂ ਬਣਾਏ, ਤੰਜਾ ਅਸੀਂ ਪੈਸੇ ਘਟਾਉਣ ਤੇ ਲੱਗੇ ਹੋਏ ਸੀ। ਸੋ ਹੁਣ ਆਪਾਂ ਜਾ ਰਹੇ ਹਾਂ ਅੱਗੇ, ਸੋ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ।
चौरस्ता, ये भी, ये जो भी रास्ता है ना, ये जो भी रास्ता अभी हम घूम रहे हैं, ये है चौरास्ता, वहीं पे हम घूम रहे हैं।
ਇਹ ਦੇਖੋ, ਹਾਂ ਹਾਂਜੀ,
एंड अभी हम आगे जाते हैं, फिर डिनर वगैरह करते हैं, आपको दिखाते हैं। अच्छा, हमारे जो भी छोटा मोटा ब्लॉग है ਤੁਹਾਨੂੰ पसंद आया होगा।
ਦੇ ਵਿੱਚ ਹਾਂਜੀ। ਸੋ ਤੁਸੀਂ ਵੀ ਦੇਖੋ ਰੌਣਕ ਮਾਰਕੀਟ ਦੀ। ਸੀ ਆਂਦੀ ਕਿ ਨਹੀਂ ਜੋਤੀ ਚੌਂਕ ਵਾਲੀ ਫੀਲਿੰਗ? ਇਹ ਤੰਜਾ ਕਾ ਫੇਵਰੇਟ ਰੈਸਟੋਰੈਂਟ।
ਤੇ ਆਪਾਂ ਹੁਣ ਪਹੁੰਚੇ ਇੱਕ ਰੈਸਟੋਰੈਂਟ ਤੇ, ਇੱਥੇ ਨਾਲ ਨਾਲ ਹੈਗੇ ਸੀ, ਮੈਨੂੰ ਵਧੀਆ ਲੱਗਾ। ਮੈਂ ਕਿਹਾ ਚਲੋ ਇੱਥੇ ਚੱਲਦੇ ਹਾਂ ਕਿਉਂਕਿ ਥੋੜਾ Punjabi ਟੱਚ ਖਾਣਾ ਮਿਲ ਜੂਗਾ। ਸੋ ਵੇਖਦੇ ਆ ਬਾਕੀ ਕੀ ਕੀ ਮਿਲਦਾ ਅੰਦਰ। ਫਾਈਨਲੀ ਸਾਡੀ ਰੋਟੀ ਆ ਚੁੱਕੀ ਆ, ਤੁਸੀਂ ਵੇਖੋ ਅਚਾਰ ਵੀ ਆ, ਹੈਂ?
बैगन के भर्ता, भर्ता।
बैगन। तो देखो बंगाल में अच्छा रोटी बनाते हैं क्योंकि मैंने देखा है इतना Sikkim में नहीं अच्छा बनाते हैं, यहाँ पे बहुत अच्छा बनाते हैं।
दाल। पतले होते हैं ना? नहीं बनाते।
तो मुझे बहुत अच्छा लगता है यहाँ का रोटी। तो अभी हम मिलते हैं थोड़ी देर बाद खाने के बाद।